ਮਨ ਲੋ ਕੁੜੀ ਰਜਾਮੰਦੀ ਨਾਲ ਕੁੜੀ ਰਜਾਮੰਦੀ ਨਾਲ ਇਹ ਕਹੇਗੀ ਕਿ ਮੈਥੋਂ ਮੇਰੇ ਨਾਲ ਚਾਰ ਪੰਜ ਜਣਿਆਂ ਦਾ ਰੇਪ ਕਰਾਓ ਤੇ ਮੈਨੂੰ ਮਾਰ ਦਿਓ ਇਹ ਤਾਂ ਨਹੀਂ ਕਹੇਗੀ ਅਸਲ ਦੇ ਵਿੱਚ ਐਨੀ ਕਹਾਣੀ ਹਰਕਤ ਨੂੰ ਪ੍ਰਸ਼ਾਸਨ ਐਕਸੀਡੈਂਟ ਦੇ ਵਿੱਚ ਬਦਲਣ ਦੇ ਚਾਲ ਚੱਲ ਰਿਹਾ ਸੀ ਪਹਿਲਾਂ ਪੁਲਿਸ ਕਹਿੰਦੀ ਹੈ ਕਿ ਲੜਕਾ ਸਾਨੂੰ ਕਹਿੰਦਾ ਕਿ ਕੁੜੀ ਕੁੜੀ ਮੇਰੇ ਨਾਲ ਸੀ ਫੇਰ ਕੁੜੀ ਕਹਿੰਦੀ ਮੈਨੂੰ ਚੱਕਰ ਆ ਰਹੇ ਆ ਤੇ ਮੁੰਡਾ ਉਹਨੂੰ ਨਹਿਰ ਤੇ ਲੈ ਗਿਆ ਨਹਿਰ ਤੇ ਕਿਹੜਾ ਮੈਡੀਕਲ ਹੁੰਦਾ ਜੀ ਨਹਿਰ ਤੇ ਲੈ ਗਿਆ ਚਲੋ ਮੰਨ ਲਓ ਵੀ ਉਹ ਮਾਰਨ ਦੀ ਸਮਤਾਨਾ ਲੈ ਗਿਆ ਫੇਰ ਕਹਿੰਦੇ ਵੀ ਕੁੜੀ ਚੱਕਰ ਭੁੱਲ ਗਈ ਦੀ ਕਹਿੰਦੀ ਮੇਰੀ ਸੈਲਫੀ ਕਰ ਤੇ ਕੁੜੀ ਸੈਲਫੀ ਕਰਾਉਂਦੀ ਸੀਗੀ ਤੇ ਉਹ ਸਲਿੱਪ ਕਰਕੇ ਕਹਿੰਦੀ ਨਹਿਰ 'ਚ ਡਿੱਗ ਪਈ ਆਹ ਪੱਖ ਦਿਖਾਇਆ ਇੱਕ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹੁਣ ਫਿਰ ਉਹੀ ਐਮਐਲਏ ਆ ਜਿਹਨੂੰ ਇਕਤੀ ਦਾ ਦਰਦ ਨਹੀਂ ਹੋਇਆ ਰਾਤ ਦਾ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਕਿਸੇ ਦੀ ਧੀ ਘਰੇ ਨਹੀਂ ਹੈਗੀ ਕਿਸੇ ਦੇ ਪਿਓ ਤੇ ਕੀ ਬੀਤਦੀ ਉਹ ਦੀਆਂ ਅੱਖਾਂ ਤੋਂ ਪਾਸੇ ਆ ਜਦੋਂ ਧੀ ਕੱਲ ਤੋਂ ਉਹਨੂੰ ਪਤਾ ਹੀ ਆ ਰਾਸ਼ਟਰਪਤੀ ਸਾਹਿਬ ਆਏ ਸੀ ਬਠਿੰਡੇ ਪਰ ਐਮਐਲਏ ਸਾਹਿਬ ਕਹਿੰਦੇ ਆ ਕਿ ਰਾਸ਼ਟਰਪਤੀ ਗਈ ਠੱਠੇ ਖੂਚ ਮੈਂ ਤਾਂ ਚੰਡੀਗੜ੍ਹ ਆ ਚੰਡੀਗੜ੍ਹ ਹੋ ਟੌਫੀਆਂ ਚੱਪਣ ਗਿਆ ਸੀਗਾ ਜਦੋਂ ਰਾਸ਼ਟਰਪਤੀ ਇੱਥੇ ਆ ਉਹ ਉਥੇ ਦਾਣੇ ਲੈਣ ਗਿਆ ਸੀਗਾ ਐਮਐਲਏ ਨਹੀਂ ਪਹੁੰਚਿਆ ਐਸਐਸਪੀ ਨਹੀਂ ਪਹੁੰਚਿਆ ਕੋਈ ਅਫਸਰ ਨਹੀਂ ਪਹੁੰਚਿਆ ਐਸਐਸਪੀ ਸਾਹਿਬ ਨੂੰ ਵੀ ਅੱਜ ਦਾ ਸਮਾਂ ਦਿੱਤਾ ਸੀ ਵੀ ਜੇ ਮੌੜ ਵੜ ਗਿਆ ਤਾਂ ਮੌੜ ਦਾ ਹੈ ਪੀਦਾਵੀ ਮੋੜ ਬਾਈਕਾਟ ਕਰੇਗਾ ਜਿੰਨਾ ਟਾਈਮ ਸੀਐਮ ਨਹੀਂ ਆਏਗਾ ਉਹਨਾ ਟਾਈਮ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਪ੍ਰਦਰਸ਼ਨ ਹੈ ਜਿਹੜਾ ਉਹ ਹਰ ਇੱਕ ਵੱਲੋਂ ਜਾਰੀ ਹੋਏਗਾ ਬੱਚੀ 9 ਤਰੀਕ ਦੀ ਲਾਪਤਾ ਜੀ ਪ੍ਰਸ਼ਾਸਨ ਹਜੇ ਤੱਕ ਲollipops ਦੇ ਰਿਹਾ ਸੀਗਾ ਜੀ ਦਿਲੋਂ ਮੇਰਾ ਰੋਣ ਨਿਕਲ ਗਿਆ ਸ਼ਰਮ ਦੀ ਗੱਲ ਤਾਂ ਇਹ ਹੈ ਜਦੋਂ ਇੱਕ ਬੈਠਕ ਦੇ ਵਿੱਚ ਬੈਠ ਕੇ ਪ੍ਰਸ਼ਾਸਨ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਉਹ ਹੱਸ ਕੇ ਗੱਲ ਕਰ ਰਹੇ ਸੀ ਜਿਵੇਂ ਉਹਨਾਂ ਦੇ ਨਾਂ ਤਾਂ ਕੋਈ ਮਾਂ ਹੁੰਦੀ ਹੈ ਤੇ ਨਾ ਭੈਣ ਹੁੰਦੀ ਹੈ ਤੇ ਨਾ ਕਦੇ ਧੀ ਹੁੰਦੀ ਹੈ ਉਹ ਹੱਸ ਕੇ ਗੱਲ ਕਰ ਰਹੇ ਸੀਗੇ ਤੇ ਕੰਨਾਂ ਦੇ ਵਿੱਚ ਬੋਲ ਰਹੇ ਸੀਗੇ ਵੀ ਇਹ ਇੱਕ ਐਕਸੀਡੈਂਟ ਆ ਕੁੜੀ ਦਾ ਫੋਨ ਵੀ ਪੁਲਿਸ ਪ੍ਰਸ਼ਾਸਨ ਕੋਲ ਆ ਕੁੜੀ ਦੇ ਕੱਪੜੇ ਵੀ ਪੁਲਿਸ ਪ੍ਰਸ਼ਾਸਨ ਕੋਲ ਆ ਪ੍ਰਸ਼ਾਸਨ ਕਹਿੰਦਾ ਸਾਨੂੰ ਦੇ ਕੱਪੜੇ ਵੀ ਬਰਾਮਦ ਹੋ ਗਏ ਕੀ ਕੁੜੀ ਕੱਪੜੇ ਲਾ ਕੇ ਸੈਲਫੀ ਕਰ ਰਹੀ ਸੀ ਕੀ ਕੁੜੀ ਫੋਨ ਜ਼ਮੀਨ ਤੇ ਰੱਖ ਕੇ ਸੈਲਫੀ ਕਰ ਰਹੀ ਸੀ ਕਿਉਂਕਿ ਮੋੜ ਕੈਂਚੀਆਂ ਤੇ ਇਸ ਵੇਲੇ ਆ ਅ ਪਿਛਲੇ ਦਿਨਾਂ ਤੋਂ ਇੱਕ ਮੋੜ ਦੀ ਧੀ ਜਿਹੜੀ ਆ ਉਹ ਲਾਪਤਾ ਆ ਪਲੀਜ਼ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਪੁਲਿਸ ਅੱਗੇ ਕਾਰਵਾਈ ਕਰਨ ਦੀ ਗੁਹਾਰ ਲਗਾਈ ਪਰ ਹਾਲੇ ਤੱਕ ਪੁਲਿਸ ਤੇ ਕੰਨ ਤੇ ਜੂਨ ਸਰਕ ਦੀ ਪ੍ਰਸ਼ਾਸਨ ਦੇ ਕੰਨ ਤੇ ਜੂਨ ਸਰਕ ਦੀ ਨਜ਼ਰ ਨਹੀਂ ਆ ਰਹੀ ਜਿਸ ਦੇ ਤਹਿਤ ਮੋੜ ਵਾਸੀਆਂ ਦੇ ਵੱਲੋਂ ਜਿਹੜੀ ਮੋੜ ਮੰਡੀ ਬੰਦ ਕਰਕੇ ਤੇ ਵਿਰੋਧ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਗੱਲਬਾਤ ਕਰੇ ਬਾਈ ਜੀ ਸਭ ਤੋਂ ਪਹਿਲਾਂ ਮਾਮਲੇ ਬਾਰੇ ਜਾਣੂ ਕਰਵਾ ਦਿਓ ਪੂਰਾ ਮਾਮਲਾ ਕੀ ਮਾਮਲਾ ਸਭ ਸਭ ਤੋਂ ਕਨਾਉਣਾ ਮਾਮਲਾ ਮੋੜ ਦੇ ਵਿੱਚ ਵਾਪਰਿਆ ਜੀ ਜਿਵੇਂ ਨਿਰਵੇ ਕਾਂਡ ਸੀਗਾ ਹੂੰ ਨਿਰਵੇ ਕਾਂਡ ਤੋਂ ਵੀ ਬੱਤਰ ਕਾਂਡ ਹੋ ਚੁੱਕਿਆ ਕਿਉਂਕਿ ਨਿਰਵੇ ਕਾਂਡ ਦੇ ਵਿੱਚ ਉਹਦੀ ਕਮ ਸੇ ਕਮ ਬਾਡੀ ਤਾਂ ਪਰਿਵਾਰ ਕੋਲ ਸੀਗੀ ਇੱਥੇ ਬੱਚੀ 9 ਤਰੀਕ ਦੀ ਲਾਪਤਾ ਜੀ ਤੇ 9 ਤਰੀਕ ਦੀ ਲਾਪਤਾ ਹੁੰਦੇ ਹੋਏ ਪ੍ਰਸ਼ਾਸਨ ਨੂੰ ਸਵੇਰੇ 10 ਵਜੇ ਤੋਂ ਲੈ ਕੇ ਹੁਣ ਤੱਕ ਮੰਡੀ ਵਾਸੀਆਂ ਨੇ ਉਹਨਾਂ ਦੇ ਟਾਣੇ ਦੇ ਵਿੱਚ ਰੋਸ ਪ੍ਰਦਰਸ਼ਨ ਦੇ ਨਾਲ ਮੰਗ ਕੀਤੀ ਸੀਗੀ ਕਿ ਸਾਨੂੰ ਬੱਚੀ ਸਪੁਰਤ ਕੀਤੀ ਜਾਵੇ ਤੇ ਦੋਸ਼ੀ ਆ ਜਿਹੜੇ ਜੇ ਤੁਸੀਂ ਫੜੇ ਆ ਉਹਨਾਂ ਦਾ ਨਾਮ ਸਾਨੂੰ ਦੱਸਿਆ ਜਾਵੇ ਕਿਹੜੇ ਕਿਹੜੇ ਆ ਪ੍ਰਸ਼ਾਸਨ ਹਜੇ ਤੱਕ ਲਾਲੀਪਾਪ ਦੇ ਰਿਹਾ ਸੀਗਾ ਜੀ ਵੀ ਐਂ ਕਰਦਾਂਗੇ ਓਵੇਂ ਕਰਦਾਂਗੇ ਸ਼ਰਮ ਦੀ ਗੱਲ ਤਾਂ ਵੀਰ ਦਿਲੋ ਮੇਰਾ ਰੋਂ ਨਿਕਲ ਗਿਆ ਸ਼ਰਮ ਦੀ ਗੱਲ ਤਾਂ ਇਹ ਹੈ ਜਦੋਂ ਇੱਕ ਬੈਠਕ ਦੇ ਵਿੱਚ ਬੈਠ ਕੇ ਪ੍ਰਸ਼ਾਸਨ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਉਹ ਹੱਸ ਕੇ ਗੱਲ ਕਰ ਰਹੇ ਸੀ ਜਿਵੇਂ ਉਹਨਾਂ ਦੇ ਨਾਂ ਤਾਂ ਕੋਈ ਮਾਂ ਹੁੰਦੀ ਹੈ ਤੇ ਨਾਂ ਭੈਣ ਹੁੰਦੀ ਹੈ ਤੇ ਨਾਂ ਕਦੇ ਧੀ ਹੁੰਦੀ ਆ ਉਹ ਹੱਸ ਕੇ ਗੱਲ ਕਰ ਰਹੇ ਸੀਗੇ ਤੇ ਕੰਨਾਂ ਦੇ ਵਿੱਚ ਬੋਲ ਰਹੇ ਸੀਗੇ ਵੀ ਇਹ ਇੱਕ ਐਕਸੀਡੈਂਟ ਆ ਅਸਲ ਦੇ ਵਿੱਚ ਇੰਨੀ ਘਣਾਉਣੀ ਹਰਕਤ ਨੂੰ ਪ੍ਰਸ਼ਾਸਨ ਐਕਸੀਡੈਂਟ ਦੇ ਵਿੱਚ ਬਦਲਣ ਦੇ ਚਾਲ ਚੱਲ ਰਿਹਾ ਸੀਗਾ ਤੇ ਫੇਰ ਅਸੀਂ ਜਦੋਂ ਥੋੜੀ ਜੀ ਸਖਤਾਈ ਦਿਖਾਈ ਐਸਐਸਪੀ ਸਾਹਿਬ ਨੂੰ ਅਸੀਂ ਕੱਲ੍ਹ ਤੇ ਭਲਾਈ ਜੰਨੇ ਆ ਜੀ ਐਸਐਸਪੀ ਸਾਹਿਬ ਨਹੀਂ ਆ ਰਹੇ ਸਾਡੇ ਕੋਲੇ ਨਾ ਐਮਐਲਏ ਸਾਹਿਬ ਆਏ ਆ ਕੱਲ ਤੁਹਾਨੂੰ ਪਤਾ ਹੀ ਆ ਰਾਸ਼ਟਰਪਤੀ ਸਾਹਿਬ ਆਏ ਸੀ ਬਠਿੰਡੇ ਪਰ ਐਮਐਲਏ ਸਾਹਿਬ ਕਹਿੰਦੇ ਕਿ ਰਾਸ਼ਟਰਪਤੀ ਗਈ ਟੱਠੇ ਖੂਚ ਮੈਂ ਤਾਂ ਚੰਡੀਗੜਾ ਚੰਡੀਗੜਾ ਹੋ ਟੌਫੀਆਂ ਚੱਬਣ ਗਿਆ ਸੀਗਾ ਜੀ ਜਦੋਂ ਰਾਸ਼ਟਰਪਤੀ ਇੱਥੇ ਆ ਉਹ ਉਥੇ ਦਾਣੇ ਲੈਣ ਗਿਆ ਸੀਗਾ ਐਮਐਲਏ ਨਹੀਂ ਪਹੁੰਚਿਆ ਐਸਐਸਪੀ ਨਹੀਂ ਪਹੁੰਚਿਆ ਕੋਈ ਅਫਸਰ ਨਹੀਂ ਪਹੁੰਚਿਆ ਫੇਰ ਮੌੜ ਵਾਸੀਆਂ ਨੇ ਇੱਕ ਕਮੇਟੀ ਦਾ ਗਠਨ ਕਰਕੇ ਇਹ ਫੈਸਲਾ ਲਿਆ ਕਿ ਐਸਐਸਪੀ ਸਾਹਿਬ ਨੂੰ ਵੀ ਅੱਜ ਦਾ ਸਮਾਂ ਦਿੱਤਾ ਸੀ ਵੀ ਜੇ ਮੌੜ ਵੜ ਗਿਆ ਦਾ ਮੋੜ ਦਾ ਹੈਗਾ ਤੇ ਨੀ ਇਹ ਤੋਂ ਬਾਅਦ ਐਸਐਸਪੀ ਦਾ ਵੀ ਮੋੜ ਬਾਈਕਾਟ ਕਰੇਗਾ ਜਿੰਨਾ ਟਾਈਮ ਸੀਐਮ ਨਹੀਂ ਆਏਗਾ ਉਹਨਾਂ ਟਾਈਮ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਪ੍ਰਦਰਸ਼ਨ ਹੈ ਜਿਹੜਾ ਉਹ ਹਰ ਇੱਕ ਵੱਲੋਂ ਜਾਰੀ ਹੋਏਗਾ ਕਿਉਂਕਿ ਇਹ ਕਿਸੇ ਚੋਰੀ ਦਾ ਮਾਮਲਾ ਨਹੀਂ ਡਕੈਤੀ ਦਾ ਮਾਮਲਾ ਨਹੀਂ ਇਹ ਇੱਕ ਤੀ ਦਾ ਮਾਮਲਾ ਤੇ ਜਿਹੜੇ ਇਹ ਕੇਸ ਨੂੰ ਦੂਸਰਾ ਪੱਖ ਦਿਖਾਉਣਾ ਚਾਹੁੰਦੇ ਆ ਉਹਨਾਂ ਦੇ ਵੀ ਤੀਆਂ ਆ ਗਈਆਂ ਉਹਨਾਂ ਦੇ ਵੀ ਮਾਮਲਾ ਕਿਹਦਾ ਦਿਖਾਇਆ ਜਾ ਰਿਹਾ ਦੂਸਰੇ ਪੱਖ ਦੂਸਰਾ ਪੱਖ ਇਹ ਦਿਖਾਇਆ ਜਾ ਰਿਹਾ ਕਿ ਲੜਕੀ ਉਥੇ ਪਹਿਲਾਂ ਤਾਂ ਤੁਸੀਂ ਆਪ ਸਿਆਣ ਹੋ ਮੈਂ ਕੈਮਰੇ ਸਾਹਮਣੇ ਬੋਲ ਰਿਹਾ ਕਿ ਪਹਿਲਾਂ ਪੁਲਿਸ ਕਹਿੰਦੀ ਐ ਕਿ ਲੜਕਾ ਸਾਨੂੰ ਕਹਿੰਦਾ ਕਿ ਕੁੜੀ ਕੁੜੀ ਮੇਰੇ ਨਾਲ ਸੀ ਫੇਰ ਕੁੜੀ ਕਹਿੰਦੀ ਮੈਨੂੰ ਚੱਕਰ ਆ ਰਹੇ ਐ ਤੇ ਮੁੰਡਾ ਉਹਨੂੰ ਨਹਿਰ ਤੇ ਲੈ ਗਿਆ ਨਹਿਰ ਤੇ ਕਿਹੜਾ ਮੈਡੀਕਲ ਹੁੰਦਾ ਜੀ ਨਹਿਰ ਤੇ ਲੈ ਗਿਆ ਚਲੋ ਮੰਨ ਲਓ ਵੀ ਉਹ ਮਾਰਨ ਦੀ ਸਮਤਾਨਾ ਲੈ ਗਿਆ ਫੇਰ ਕਹਿੰਦੇ ਵੀ ਕੁੜੀ ਚੱਕਰ ਭੁੱਲ ਗਈ ਤੇ ਕਹਿੰਦੀ ਮੇਰੀ ਸੈਲਫੀ ਕਰ ਇਹ ਕੁੜੀ ਸੈਲਫੀ ਕਰਾਉਂਦੀ ਸੀਗੀ ਤੇ ਉਹ 슬ਿੱਪ ਕਰਕੇ ਕਹਿੰਦੀ ਨਹਿਰ ਚ ਡਿੱਗ ਪਈ ਆ ਪੱਖ ਦਿਖਾਇਆ ਇੱਕ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਹਾਲਾਂਕਿ ਨਹਿਰ ਚ ਡਿੱਗ ਪਈ ਤੇ ਪ੍ਰਸ਼ਾਸਨ ਕਹਿੰਦਾ ਸਾਨੂੰ ਉਹਦੇ ਕੱਪੜੇ ਵੀ ਬਰਾਮਦ ਹੋ ਗਏ ਕੀ ਕੁੜੀ ਕੱਪੜੇ ਲਾ ਕੇ ਸੈਲਫੀ ਕਰ ਰਹੀ ਸੀਗੀ ਕੀ ਕੁੜੀ ਫੋਨ ਜ਼ਮੀਨ ਤੇ ਰੱਖ ਕੇ ਸੈਲਫੀ ਕਰ ਰਹੀ ਸੀ ਕਿਉਂਕਿ ਕੁੜੀ ਦਾ ਫੋਨ ਵੀ ਪੁਲਿਸ ਪ੍ਰਸ਼ਾਸਨ ਕੋਲੇ ਆ ਕੁੜੀ ਦੇ ਕੱਪੜੇ ਵੀ ਪੁਲਿਸ ਪ੍ਰਸ਼ਾਸਨ ਕੋਲੇ ਆ ਪੁਲਿਸ ਪ੍ਰਸ਼ਾਸਨ ਸਿੱਧੇ ਸਿੱਧੇ ਤੌਰ ਤੇ ਦੋਸ਼ੀਆਂ ਦਾ ਸਾਥ ਦੇਣਾ ਮੁੰਡੇ ਕੋਲੇ ਪਹੁੰਚੀ ਕਿਸ ਤਰ੍ਹਾਂ ਕੁੜੀ ਕਿੱਥੇ ਸੀ ਇਹ ਇਹ ਕਿੱਥੋਂ ਮੁੰਡੇ ਨਾਲ ਰਾਪਤ ਹੁੰਦਾ ਕੁੜੀ ਚੰਡੀਗੜ੍ਹ ਪੜਦੀ ਆ ਜੀ ਤੇ ਮੁੰਡੇ ਵੀ ਮੌੜਦੇ ਹੀ ਆ ਉਹ ਵੀ ਉਸ ਦੇ ਕਲਾਸਮੇਟ ਆ ਉਹ ਵੀ ਚੰਡੀਗੜ੍ਹ ਹਾਂ ਉਹ ਵੀ ਮੌੜਦੇ ਆ ਉਹ ਵੀ ਚੰਡੀਗੜ੍ਹ ਹੀ ਪੜਦੇ ਸੀ ਤਾਂ ਸੁਣਨ ਦੇ ਵਿੱਚ ਆਇਆ ਆਪਾਂ ਆਪ ਵੀ ਅੰਦਾਜ਼ਾ ਲਾ ਲੈਨੇ ਆ ਜੇ ਆਪਣਾ ਕੋਈ ਗਵਾਂਡੀ ਪੜਦਾ ਹੋਵੇ ਕਹਿ ਦਿੰਨੇ ਆ ਆਪਾਂ ਉਹਨੂੰ ਵੀ ਕੋਈ ਗੱਲ ਨਹੀਂ ਤੇ ਵੀ ਭੈਣ ਉੱਥੇ ਪੜਦੀ ਤੇ ਤੂੰ ਨਾਲ ਹੀ ਲਾਇਆ ਹੋ ਸਕਦਾ ਇਹ ਮਸਲਾ ਬਣਿਆ ਹੋਵੇ ਹੋ ਸਕਦਾ ਕੋਈ ਹੋਰ ਮਸਲਾ ਹੋਵੇ ਕੋਈ ਵੀ ਮਸਲਾ ਹੋਵੇ ਇੱਥੋਂ ਤੱਕ ਕਿ ਇਹ ਇਹ ਵੀ ਦੋਸ਼ ਲਾ ਰਹੇ ਆ ਕਿ ਕੁੜੀ ਆਪਦੀ ਰਜ਼ਾਮੰਦੀ ਨਾਲ ਆਈ ਮੁੰਡੇ ਨਾਲ ਮੰਨ ਲਓ ਮੈਂ ਪੁਲਿਸ ਵਾਲਿਆਂ ਦੀ ਇਹ ਵੀ ਮੰਨ ਲਈ ਮੰਨ ਲਓ ਕੁੜੀ ਰਜ਼ਾਮੰਦੀ ਨਾਲ ਗਈ ਕੁੜੀ ਰਜਾਮੰਦੀ ਨਾਲ ਇਹ ਕਹੇਗੀ ਕਿ ਮੈਥੋਂ ਮੇਰੇ ਨਾਲ 4-5 ਜਣਾਂ ਦਾ ਰੇਪ ਕਰਾਓ ਤੇ ਮੈਨੂੰ ਮਾਰ ਦਿਓ ਇਹ ਤਾਂ ਨਹੀਂ ਕਹੇਗੀ ਤੇ ਫਿਰ ਪੁਲਿਸ ਉਸ ਨੂੰ ਕਿਉਂ ਲੁਕੋ ਰਹੀ ਆ ਜਦੋਂ ਮੈਂ ਗੁਰਪ੍ਰੀਤ ਐਸਆਈ ਨੂੰ ਪੁੱਛਿਆ ਤੁਸੀਂ ਕਹਿ ਰਹੇ ਹੋ ਕੁੜੀ ਦੀ লাশ ਨਹੀਂ ਮਿਲੇਗੀ ਮੈਂ ਖਾ ਚੋਂਦੀ ਆ ਚੁੱਪ ਕੁੜੀ ਐਕਸੀਡੈਂਟ ਵਿੱਚ ਐਕਸੀਡੈਂਟ ਕੇਸ ਬਣਾ ਰਹੇ ਆ ਮੈਂ ਕਿਹਾ ਤੁਹਾਡੇ ਕੋਲੇ ਫਿਰ ਕਪੜੇ ਤੇ ਮੋੜ ਕਿਵੇਂ ਆਇਆ ਚੁੱਪ ਤਾਂ ਇਹ ਚੁੱਪੀ ਸਾਬਤ ਕਰਦੀ ਹੈ ਕਿ ਸਰਕਾਰ ਦਾ ਰੁਖ ਤੇ ਪ੍ਰਸ਼ਾਸਨ ਦਾ ਰਵਈਆ ਕੀ ਹੈ ਜਿਹੜੀ ਰੇਪ ਦੀ ਗੱਲ ਕਰ ਰਹੇ ਹਾਂ ਇਹਦੀ ਸ਼ੰਕਾ ਕਿਸ ਦੇ ਵੱਲੋਂ ਜਿਤਾਈ ਜਾ ਰਹੀ ਹੈ ਕਿ ਚਾਰ ਪੰਜ ਵੱਲੋਂ ਰੇਪ ਹੋਇਆ ਇਹ ਇਹ ਲੜਕੀ ਦੇ ਪਿਤਾ ਵੱਲੋਂ ਜਿਤਾਈ ਜਾ ਰਹੀ ਹੈ ਅੱਛਾ ਇਹ ਇਹ ਲੜਕੀ ਦੇ ਪਿਤਾ ਵੱਲੋਂ ਇਸ ਲਈ ਜਿਤਾਈ ਗਈ ਹੈ ਕਿਉਂਕਿ ਲੜਕੀ ਦੇ ਪਿਤਾ ਕੋਲੇ ਪਹਿਲਾਂ ਵੀ ਕੋਈ ਪਰਿਵਾਰਕ ਮਸਲੇ ਦੀ ਗੱਲ ਪਹੁੰਚੀ ਸੀ ਹੋ ਸਕਦਾ ਤੰਗ ਪਰੇਸ਼ਾਨ ਦੀ ਪਹੁੰਚੀ ਹੋਵੇ ਹੋ ਸਕਦਾ ਕੁਝ ਵੀ ਹੈ ਉਸ ਲਈ ਤੁਸੀਂ ਉਹਨਾਂ ਦੇ ਪਿਤਾ ਨਾਲ ਹੀ ਗੱਲ ਕਰੋ ਕਿੰਨੇ ਗ੍ਰਫਤਾਰ ਗ੍ਰਫਤਾਰ ਕਿੰਨੇ ਕੀਤੇ ਨੇ ਤੇ ਕੋਈ ਪੁੱਛਗਿੱਛ ਕੀਤੀ ਉਹਨਾਂ ਦੇ ਕੋਲ ਹੁਣ ਤੱਕ ਸਾਥੀਓ ਇਹੀ ਤਾਂ ਮਸਲਾ ਹੈ ਇਹੀ ਮਸਲਾ ਹੈ ਮੌੜ ਵਾਲੇ ਕਹਿੰਦੇ ਆ ਵੀ ਤੁਸੀਂ ਕੋਈ ਕਾਰਵਾਈ ਕੀਤੀ ਹੈ ਕੁਰਸੀਆਂ ਤੇ ਬਾਈ ਬੈਠੇ ਆ ਤੁਸੀਂ ਸਾਨੂੰ ਦੱਸੋ ਤਾਂ ਸੀ ਕਿਹੜੇ ਆ ਦੱਸ ਨੀਰੇ ਕਮੇਟੀ ਨੇ ਇਹ ਵੀ ਕਹਿਤਾ ਇਨਵੈਸਟੀਗੇਸ਼ਨ ਸਹੀ ਨਹੀਂ ਕਰ ਰਹੇ ਤਾਂ ਸੀਬੀਆਈ ਨੂੰ ਮਸਲਾ ਦੇ ਦਿਓ ਅਸੀਂ ਫੇਰ ਵੀ ਤੁਹਾਡੀ ਇੱਜ਼ਤ ਕਰਦੇ ਹਾਂ ਤੁਸੀਂ ਇਨਵੈਸਟੀਗੇਸ਼ਨ ਕਰਕੇ ਸਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੱਢ ਦਿਓ ਨਹੀਂ ਸੀਬੀਆਈ ਤੱਕ ਮਸਲਾ ਜਾਏਗਾ ਪੂਰੇ ਭਾਰਤ ਦੀ ਮੰਗ ਇੱਕ ਹੀ ਹੋਏਗੀ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਤੇ ਫਾਹੇ ਲਾਓ ਐਸਾ ਕੁਝ ਹੋਇਆ ਮੋੜ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਆ ਕਿ ਐਮਐਲਏ ਸਾਹਿਬ ਚੰਡੀਗੜ੍ਹ ਬੈਠੇ ਸੀ ਉਸ ਤੋਂ ਬਾਅਦ ਐਮਐਲਏ ਸਾਹਿਬ ਆਏ ਨੇ ਤੁਹਾਡੇ ਵਿੱਚ ਆ ਕੇ ਖੜੇ ਨਹੀਂ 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 ਵਿੱਚ ਨਹੀਂ ਆ ਕੇ ਖੜੇ ਹੁਣ ਸੁਣਨ ਚ ਆਈ ਆ ਕਿ ਐਮਐਲਏ ਸਾਹਿਬ ਧਰਨੇ ਦੇ ਪਾਸੇ ਦੀ ਰਾਮਨਗਰ ਦੇ ਹੋ ਕੇ ਬਾਯਾ ਰਾਮਨਗਰ ਹੋ ਕੇ ਉਹ ਨੈਰ ਤੇ ਆਉ ਦੇ ਪਰਿਵਾਰ ਸਮੇਤ ਐਸਐਸਪੀ ਨਾਲ ਲੜਕੀ ਦੀ লাশ ਪਾਲ ਰਹੇ ਆ ਇੱਥੋਂ ਕੋਈ ਡਰ ਲੱਗਦਾ ਨਹੀਂ ਇੱਥੇ ਆਉਣ ਤੋਂ ਬਿਲਕੁਲ ਲੱਗਦਾ ਬਿਲਕੁਲ ਲੱਗਦਾ ਕਿਉਂਕਿ ਇਹ ਉਹੀ ਐਮਐਲਏ ਆ ਜਿਹੜਾ ਪਾਣੀਆਂ ਪਿੱਛੇ ਵੋਟਾਂ ਲੈ ਗਿਆ ਤੇ ਜਦੋਂ ਪਾਣੀਆਂ ਦਾ ਮਸਲਾ ਮੌੜ ਦਾ ਭੱਗ ਗਿਆ ਤੇ ਉਦੋਂ ਪਾਣੀ ਉਸ ਨੂੰ ਝਿਲਾ ਲੱਗਣ ਲੱਗੇ ਤੇ ਹੁਣ ਫਿਰ ਉਹੀ ਐਮਐਲਏ ਆ ਜਿਹਨੂੰ ਇਕਤੀ ਦਾ ਦਰਦ ਨਹੀਂ ਹੋਇਆ ਰਾਤ ਦਾ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਕਿਸੇ ਦੀ ਧੀ ਘਰੇ ਨਹੀਂ ਹੈਗੀ ਕਿਸੇ ਦੇ ਪਿਓ ਤੇ ਕੀ ਬੀਤਦੀ ਉਹ ਦੀਆਂ ਅੱਖਾਂ ਤੋਂ ਪਾਸੇ ਜਦੋਂ ਉਹ ਦੀ ਧੀ ਮੈਂ ਕਹਣਾ ਇੱਕ ਰਾਜਨੀਤੀ ਨੂੰ ਛੱਡ ਕੇ ਆਹੀ ਸੋਚ ਲੈਂਦਾ ਵੀ ਇੱਕ ਪਿਓ ਦੇ ਦਿਲ ਤੇ ਕੀ ਬੀਤਦੀ ਹੋਗੀ ਉਹਦਾ ਦੁੱਖ ਤਾਂ ਸਾਂਝਾ ਕਰ ਜਾਂਦਾ ਮੈਂ ਉਹਨਾਂ ਦੇ ਘਰ ਜਾ ਕੇ ਜਦੋਂ ਰਾਤ ਉਹਨਾਂ ਦੇ ਘਰ ਗਿਆ ਘਰ ਐਨਾ ਮਤਲਬ ਕੀ ਬਿਲੀ ਪਾਪ ਹੋਏ ਪਏ ਸੀਗੇ ਮਾਂ ਪਿਓ ਪੂਰਾ ਪਰਿਵਾਰ ਪੂਰੀ ਫੈਮਿਲੀ ਕੋਈ ਸੁਧ ਨਹੀਂ ਸੀ ਤੇ ਉਹਨਾਂ ਤੋਂ ਪੁਲਿਸ ਪ੍ਰਸ਼ਾਸਨ ਕਹਿ ਰਿਆ ਤੁਸੀਂ ਬਿਆਨ ਦਿਓ ਉਹ ਕਾਹਦੇ ਬਿਆਨ ਦੇਣ ਦੋਸ਼ੀ ਤੁਹਾਡੇ ਕੋਲੇ ਆ ਬਿਆਨ ਤੁਸੀਂ ਉਹਨਾਂ ਤੋਂ ਲੋ ਤਾਂ ਇਹ ਦੂਸਰਾ ਪੱਖ ਨਾ ਜਾਵੇ ਇਸ ਲਈ ਸੰਘਰਸ਼ ਦੇ ਵਿੱਚ ਲੋਕ ਉਤਰੀ ਹੈ ਜੀ ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਫਿਰ ਸੇਫ ਹੈ ਇਸ ਤਰ੍ਹਾਂ ਦੇ ਨਾਲ ਸੇਫ ਹੈ ਫਿਰ ਈਆਂ ਜਿਸ ਤਰ੍ਹਾਂ ਦੇ ਨਾ ਜੀ ਬਹੁਤ ਮਾਹੌਲ ਖਰਾਬ ਹੋਇਆ ਪਿਆ ਪੰਜਾਬ ਦਾ ਤੇ ਉਸੇ ਦਾ ਜੋਗੀ ਰਾਹ ਚਾਹੁੰਦੇ ਆ ਜੀ ਬਸ ਇਹੀ ਹੈ ਸਾਡੇ ਦਾ ਜੀ ਉਸੇ ਮੋੜ ਦੀ ਰਹਿਣ ਵਾਲੇ ਹੋ ਫਿਰ ਇਹ ਤਾਂ ਜੀ ਬਹੁਤ ਬੁਰੀ ਘਟਨਾ ਹੋਈ ਹੈ ਜੀ ਬੀ ਡੀਐਸਪੀ ਵੀ ਜਮਾ ਦੁਗਲਾ ਪੰਕ ਦਿਖਾ ਰਿਹਾ ਹੈ ਇਹ ਨੂੰ ਕਹਿੰਦਾ ਆਈ ਨੂੰ ਪਤਾ ਵੀ ਕੀ ਚੀਜ਼ ਹੈ ਇਹ ਕਹਿੰਦਾ ਵੀ 2 ਫੁੱਟ ਪਾਣੀ ਨਹਿਰ ਦਾ ਸੀਗਾ ਤੇ ਕਹਿੰਦਾ ਕੁੜੀ ਤੁਰ ਗਈ ਮਹਾ ਕੁੜੀ ਦਾ ਕੱਦ 5 ਫੁੱਟ ਸੀ 5.5 ਫੁੱਟ ਜੇ ਪੈਰ ਤਿਲਸ ਕੇ ਕੁੜੀ ਨਹਿਰ ਦੇ ਵਿੱਚ ਡਿੱਗ ਗਈ ਸੀ ਤਾਂ ਇਹ ਕੱਢ ਵੀ ਸਕਦੇ ਸੀ ਇਹਨਾਂ ਕਿੰਨਾ ਕੁ ਡੂੰਗਾ ਪਾਣੀ ਸੀ 4-5 ਫੁੱਟ ਪਾਣੀ ਦਾ ਵਿੱਚ ਹੈ ਤੇ ਪਾਣੀ ਬਹੁਤ ਜ਼ਿਆਦਾ ਘੱਟ ਸੀ ਐਸੀ ਵੇਰੇ ਪਾਣੀ ਕਹਿੰਦਾ ਛੱਡਿਆ ਗਿਆ ਸੀ ਤੜਕੇ ਹਾਲ ਤੱਕ ਲਾਸ਼ ਮਿਲ ਨਹੀਂ ਜੀ ਆ ਜਿਹੜਾ ਇਹ ਇਨਸੀਡੈਂਟ ਹੋਇਆ ਸੀਗਾ ਲੜਕੀ ਦੀ ਜਿਹੜੀ ਡੈੱਡ ਬਡੀ ਜਿਹੜੀ ਸੀਗੀ ਅਸੀਂ ਸਰਚ ਕਰ ਰਹੇ ਸੀਗੇ ਕੱਲ ਤੋਂ ਐਨਡੀਆਰਫ ਦੀ ਟੀਮਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਅਸੀਂ ਬਿਆਨ ਦਰਜ ਕਰਕੇ ਥਾਣਾ ਮੋੜ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਸੀਗਾ ਮੁਕੱਦਮਾ ਦੀ ਤਫਤੀਸ਼ ਦੇ ਸਬੰਧ ਦੇ ਵਿੱਚ ਹੁਣ ਅਸੀਂ ਤੱਕ ਪੰਜ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲਏ ਨੇ ਜਿਹੜਾ ਮੇਨ ਲੜਕਾ ਸੀਗਾ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਗੱਲਾਂ ਆਈਆਂ ਸੀਗੀਆਂ ਉਦੇ ਆਧਾਰ ਤੇ ਉੱਤੇ ਜਿਹੜੀ ਹੈਗੀ ਅਸੀਂ ਲੜਕੀ ਦੀ ਡੈੱਡ ਬੋਡੀ ਵੀ ਰਿਕਵਰ ਕਰ ਲਈ ਹੈ ਤੇ ਜਿਹੜੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੇ ਚੱਲ ਰਹੀ ਹੈ ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਅੱਗੇ ਰੈਲੇਵੈਂਟ ਸੈਕਸ਼ਨਸ ਅਗੇ ਨੇ ਉਹ ਐਡ ਕੀਤੇ ਜਾਣਗੇ ਤੇ ਪੋਸਟਮਾਰਟਮ ਦੀ ਜਿਹੜੀ ਪ੍ਰੋਸੀਡਿੰਗ ਕਰਵਾਈ ਜਾ ਲੜਕੇ ਦੇ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੋਈ ਦੱਸਿਆ ਲੜਕੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਮਾਰਨ ਨਾਲ ਸੰਬੰਧੀ ਕੁਝ ਦੱਸਿਆ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ ਵਜਾ ਰੰਜਾ ਜਿਹੜੀ ਹੈਗੀ ਉਹ ਅਸੀਂ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦੇ ਥੈਟ ਵੀ ਆਰ ਸੈਂਸਿਟਿਵ ਹੈ ਤੋਂ ਅਸੀਂ ਜਿਹੜਾ ਹੈਗਾ ਇਸ ਮੌਕੇ ਤੇ ਤੁਹਾਡਾ ਡਿਸਕਲੋਜ਼ ਨਹੀਂ ਕਰ ਸਕਦੇ ਬਾਕੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਅਜੇ ਚੱਲ ਰਹੀ ਹੈ ਇਹ ਮਰਡਰੀ ਹੈ ਜੀ ਆ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਤਾਂ ਇਹੀ ਸਾਹਮਣੇ ਆਇਆ ਹੈ ਜਿਹੜੇ ਪੰਜ ਤੁਸੀਂ ਦੋਸ਼ੀ ਕਰ ਰਹੇ ਹੋ ਕੌਣ ਕੌਣ ਨੇ ਦੱਸ ਸਕਦੇ ਇਹਦੇ ਵਿੱਚ ਇੱਕ ਲੜਕਾ ਹੈ ਤੇ ਉਹਦੇ ਜਿਹੜੇ ਇੱਕ ਦੋਸਤ ਹੈ ਉਹਦੇ ਬਾਕੀ ਰਿਸ਼ਤੇਦਾਰ ਨੇ ਚਾਚਾ ਤੇ ਉਹਦੇ ਫਾਦਰ ਫਾਦਰ ਕੋਈ ਸਮਾਂ ਘਟਨਾ ਤੱਕ ਇਹ ਜਿਹੜੀ ਹੈਗੀ ਹੈ ਸ਼ਾਇਦ 9 ਤਰੀਕ ਦੀ ਟਾਈਮਿੰਗ ਜਿਹੜੀ ਹੈਗੀ ਆ ਅਧੀ ਰਾਤ ਦੇ ਕਰੀਬ ਦੀ ਹੈ